ਸੰਗਤ ਜੀ, ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ ਅਤੇ ਜਿਸ ਮੱਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨੀਲਾ ਚੋਲਾ ਰੰਗਿਆ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਸ਼੍ਰੀ ਮਾਛੀਵਾੜਾ ਸਾਹਿਬ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ chubara sahib. ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੋਂ ਗੁਰੂ ਸਾਹਿਬ ਜੀ ਨੂੰ ਗੁਲਾਬਾ ਤੇ ਪੰਜਾਬਾ ਆਪਣੇ ਘਰ ਵਿਖੇ ਲੈ ਕੇ ਆਏ ਸਨ। ਇਹ ਗੁਲਾਬਾ ਤੇ ਪੰਜਾਬੇ ਦਾ ਘਰ ਹੈ। ਗੁਲਾਬਾ ਤੇ ਪੰਜਾਬਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਮਸੰਦ ਸਨ ਅਤੇ ਅਨੰਦਪੁਰ ਸਾਹਿਬ ਰਸਤਾ ਪਹੁੰਚਾਉਂਦੇ ਹੁੰਦੇ ਸਨ। ਇਸੇ ਪਾਵਨ ਪਵਿੱਤਰ ਸਥਾਨ ਤੇ ਮਾਤਾ ਹਰਦਈ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਆਪਣੇ ਹੱਥੀਂ ਵਸਤਰ ਤਿਆਰ ਕਰਕੇ ਭੇਟ ਕੀਤੇ ਸਨ। ਮਾਤਾ ਹਰਦਈ ਜੀ ਕੌਣ ਹਨ? ਵਿਸਥਾਰ ਨਾਲ ਅੱਗੇ ਸੁਣੋ ਸੰਗਤ ਜੀ। ਮਾਤਾ ਹਰਦਈ ਜੀ ਜੋ ਹਰ ਸਾਲ ਆਪਣੇ ਹੱਥੀਂ ਵਸਤਰ ਤਿਆਰ ਕਰਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਨੂੰ ਭੇਟ ਕਰਨ ਵਾਸਤੇ ਜਾਇਆ ਕਰਦੇ ਸਨ, ਪਰ ਸਰੀਰ ਬਿਰਧ ਹੋਣ ਕਾਰਨ ਮਾਤਾ ਜੀ ਕੋਲੋਂ ਅਨੰਦਪੁਰ ਸਾਹਿਬ ਜਾਇਆ ਨਹੀਂ ਗਿਆ, ਤਾਂ ਮਾਤਾ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਦੇ ਰਹਿੰਦੇ ਸਨ ਤੇ ਮਾਤਾ ਦੀ ਭੇਟਾ ਪ੍ਰਵਾਨ ਕਰਨ ਵਾਸਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਤਾ ਨੂੰ ਮਾਛੀਵਾੜਾ ਸਾਹਿਬ ਆ ਕੇ ਦਰਸ਼ਨ ਦਿੱਤੇ ਸਨ ਅਤੇ ਆਪਣੀ ਭੇਟਾ ਲਈ ਸੀ। ਇਹ ਉਹੀ ਵਸਤਰ ਹਨ ਜੋ ਨੀਲੇ ਰੰਗ ਦੇ ਗਨੀ ਖਾਂ ਤੇ ਨਬੀ ਖਾਂ ਜੀ ਨੇ ਲਲਾਰੀ ਪਾਸੋਂ ਰੰਗਾਏ ਸਨ। ਸੰਗਤ ਜੀ, ਜਦੋਂ ਲਲਾਰੀ ਪਾਸ ਗਨੀ ਖਾਂ ਤੇ ਨਬੀ ਖਾਂ ਜੀ ਇਹ ਵਸਤਰ ਲੈ ਕੇ ਗਏ ਤੇ ਲਲਾਰੀ ਨੇ ਆਖਿਆ, ਹਜੇ ਰੰਗ ਕੱਚਾ ਹੈ, ਰੰਗ ਤਿਆਰ ਨਹੀਂ ਹੈ। ਤੇ ਫਿਰ ਗੁਰੂ ਜੀ ਕੋਲ ਆਏ। ਗੁਰੂ ਮਹਾਰਾਜ ਨੇ ਆਖਿਆ, ਲਲਾਰੀ ਨੂੰ ਜਾ ਕੇ ਆਖੋ, ਰੰਗ ਜਿਹੋ ਜਿਹਾ ਵੀ ਹੈ ਮੱਟ ਵਿੱਚ ਪਾ ਦੇ ਅਤੇ ਪਾਣੀ ਪਾ ਕੇ ਵਸਤਰ ਪਾ ਦੇ ਤੇ ਰੰਗ ਚੜ੍ਹ ਜਾਏਗਾ। ਤੇ ਇਸੇ ਤਰ੍ਹਾਂ ਹੀ ਹੋਇਆ, ਗੁਰੂ ਸਾਹਿਬ ਦੇ ਚੋਲੇ ਨੂੰ ਨੀਲਾ ਰੰਗ ਚੜ੍ਹ ਗਿਆ। ਇਹ ਜੋ ਸਾਹਮਣੇ ਤੁਸੀਂ ਵੇਖ ਰਹੇ ਹੋ, ਇਹ ਉਸੇ ਸਮੇਂ ਦਾ ਮੱਟ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਬਹੁਤ ਹੀ ਭਾਵਨਾ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਜੋ ਆਪ ਜੀ ਮੱਟ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਸੇ ਹੀ ਮੱਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨੀਲਾ ਚੋਲਾ ਰੰਗਿਆ ਗਿਆ ਸੀ। ਤੇ ਗੁਰੂ ਜੀ ਨੇ ਲਲਾਰੀ ਨੂੰ ਵਰ ਦਿੱਤਾ, ਭਾਈ ਤੂੰ ਇਸ ਮੱਟ ਵਿੱਚ ਕੱਪੜਾ ਪਾ ਕੇ ਪਾਣੀ ਪਾ ਦਿਆ ਕਰੀਂ।
ਜੋ ਵੀ ਮਨ ਵਿੱਚ ਰੰਗ ਸੋਚਿਆ ਕਰੇਗਾ, ਕੱਪੜੇ ਨੂੰ ਉਹੀ ਰੰਗ ਚੜ੍ਹ ਜਾਇਆ ਕਰੇਗਾ। ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਇਹ ਸੀ ਸੰਗਤ ਜੀ ਗੁਰਦੁਆਰਾ ਚੁਬਾਰਾ ਸਾਹਿਬ ਜੀ ਦਾ ਇਤਿਹਾਸ। ਤੁਹਾਨੂੰ ਸੁਣ ਕੇ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸੋ ਜੀ ਅਤੇ ਸਮਾਂ ਕੱਢ ਕੇ ਇੱਕ ਵਾਹਿਗੁਰੂ ਜ਼ਰੂਰ ਲਿਖੋ ਜੀ। ਗੱਜ ਕੇ ਫਤਿਹ ਬੁਲਾਓ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।